ਪੈਦਾ ਨਹੀਂ ਸੀ ਹੋਣੀਆਂ ਚਾਹੀਦੀਆਂ ਕਿ Punjab ਸਰਕਾਰ ਨੇ ਜਿਹੜਾ ਕੱਲ ਉਹ ਵੈਲਿਡ ਹੈ, ਨਹੀਂ ਵੈਲਿਡ ਹੈ, ਇਹ ਵਿਦਵਾਨ ਦੱਸ ਸਕਦੀ ਹੈ। ਉਹ ਕਰ ਸਕਦੀ ਹੈ Punjab ਗਵਰਨਮੈਂਟ ਕਿ ਨਹੀਂ ਕਰ ਸਕਦੀ, ਇਹ ਵਿਦਵਾਨ ਦੱਸ ਸਕਦੇ ਆ, ਪਰ ਸਥਿਤੀਆਂ ਨਹੀਂ ਸੀ ਬਣਨੀਆਂ ਚਾਹੀਦੀਆਂ।
ਸਥਿਤੀ ਦਖਲਅੰਦਾਜ਼ੀ ਮੰਨਿਆ ਜਾ ਸਕਦਾ, ਇਹਨੂੰ ਮੰਨਦੇ ਹੋ ਕਿ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ?
ਦੇਖੋ, ਮੈਂ ਉੱਨੀ ਸੌ ਪਹਿਲੇ ਕਹਿਤਾ ਕਿ ਨਹਿਰੂ ਤੇ ਜਿਹੜਾ ਜਵਾਹਰ ਲਾਲ ਨਹਿਰੂ ਦੇ ਦਰਮਿਆਨ ਜਿਹੜਾ ਪੈਕਟ ਹੈ, ਉਹਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਬਸ ਜੀ, ਬਹੁਤ ਸਹਿਯੋਗ।
ਸਿੰਘ ਸਾਹਿਬ, ਤੁਹਾਡਾ ਕਿਵੇਂ ਦਾ ਸਹਿਯੋਗ ਰਹੇਗਾ ਹੁਣ?
ਗੁਰੂ ਹਰਗੋਬਿੰਦ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਅਸੀਂ ਹਮੇਸ਼ਾ ਕਰਦੇ ਰਹਾਂਗੇ। ਨਹੀਂ, ਮੈਂ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਵੀ ਸੇਵਾ ਮੁਕਤ ਹੋ ਗਿਆ, ਮੈਂ ਤਾਂ ਵੀ ਸੇਵਾ ਕਰਦੇ ਰਹਾਂਗੇ।
ਕਈ ਕਈ ਸਵਾਲ ਕਰਦੇ ਸੀ ਕਿ ਸਿੰਘ ਸਾਹਿਬ ਨੂੰ ਉੱਥੋਂ ਵੀ ਅਸਤੀਫਾ ਦੇ ਦੇਣਾ ਚਾਹੀਦਾ, ਉਹਨਾਂ ਨੂੰ ਜ਼ਬਰਦਸਤੀ ਲਾਇਆ ਗਿਆ।
ਲੈ ਲੈਣ ਜੀ, ਆਪਾਂ ਨੂੰ ਕੀ ਫਰਕ ਪੈਂਦਾ ਜੀ, ਉਹਨਾਂ ਦੀ ਖੁਸ਼ੀ ਹੈ ਜੀ।
ਠੀਕ ਹੈ ਜੀ।
ਮੈਨੂੰ ਕਹਿ ਦੇਣਗੇ, ਮੈਂ ਦੇ ਦਾਂਗਾ ਜੀ ਇੱਕ ਮਿੰਟ 'ਚ। ਹੋਰ ਜੀ ਕੋਈ ਪੁੱਛਣਾ?
ਬਸ ਤੁਹਾਡੇ
ਬਸ।
ਸਿੰਘ ਸਾਹਿਬ, ਜਿਹੜਾ ਤੁਹਾਡਾ ਕਾਰਜਕਾਲ ਰਿਹਾ, ਉਹਦੇ ਵਿੱਚ ਕਿੰਨੀਆਂ ਕੁ ਚੁਣੌਤੀਆਂ ਮੰਨੀਆਂ, ਕਿੰਨੀਆਂ ਕੁ ਸਿਆਸੀ ਪਾਰਟੀ ਦਾ ਦਬਾਅ ਮੰਨਿਆ ਤੇ ਕਿੰਨੀ ਕੁ ਤੁਸੀਂ ਮੰਨਦੇ ਹੋ ਕਿ ਉਹ ਤੁਹਾਡੇ ਵਾਸਤੇ ਔਖਾ ਸੀ?
ਮੈਂ ਨਾ ਜੀ ਇੱਕ ਇੰਗਲੈਂਡ ਦੇ ਵਿੱਚ ਇੰਟਰਵਿਊ 'ਚ ਕਿਹਾ ਸੀ ਕਿ ਮੈਂ ਪ੍ਰੈਸ਼ਰ ਨਹੀਂ ਮੰਨਾਂਗਾ, ਤੇ ਜਿੱਦੇ ਮੇਰੇ ਤੇ ਪ੍ਰੈਸ਼ਰ ਆਇਆ ਮੈਂ ਘਰੇ ਚੱਲ ਜਾਵਾਂਗਾ। ਮੈਂ ਘਰੇ ਚਲਾ ਗਿਆ ਜੀ।
ਇਹਦਾ ਮਤਲਬ ਪ੍ਰੈਸ਼ਰ
ਇਹਦਾ ਮਤਲਬ ਮੰਨਿਆ ਪ੍ਰੈਸ਼ਰ
ਤੁਸੀਂ ਆਪਣੇ ਪੌਣੇ ਪੰਜ ਸਾਲ
ਤੁਹਾਨੂੰ ਨਹੀਂ ਸੀ।
ਨਹੀਂ,
ਦੇ ਕਾਰਜਕਾਲ ਤੋਂ, ਸਿੰਘ ਸਾਹਿਬ, ਆਪਣੇ ਪੌਣੇ ਪੰਜ ਦੇ
ਪ੍ਰੈਸ਼ਰ ਤਾਂ ਦੇਖੋ, ਪ੍ਰੈਸ਼ਰ ਤਾਂ ਹੁੰਦਾ ਹੀ ਹੈ। ਇੰਨੇ ਮਸਲੇ, ਇੰਨੇ ਮੁੱਦੇ, ਪ੍ਰੈਸ਼ਰ ਨਹੀਂ ਹੁੰਦਾ?
ਸਿੰਘ ਸਾਹਿਬ, ਕਿਵੇਂ ਦਾ ਪ੍ਰੈਸ਼ਰ ਸੀ?
ਆਪਣੇ ਕਾਰਜਕਾਲ ਤੋਂ
ਮੀਡੀਆ ਨੂੰ ਮੀਡੀਆ ਨੂੰ ਜਵਾਬ ਦੇਣਾ ਪ੍ਰੈਸ਼ਰ ਨਹੀਂ ਹੈ?
ਕਾਰਜਕਾਲ ਤੋਂ ਸੰਤੁਸ਼ਟ ਹੋ ਜੀ?
ਸੰਤੁਸ਼ਟ ਹੋ ਜੀ?
ਹੈਂ,
ਆਪਣੇ ਕਾਰਜਕਾਲ ਤੋਂ ਸੰਤੁਸ਼ਟ ਹੋ?
ਕਿਵੇਂ? ਬਿਲਕੁਲ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਧੰਨਵਾਦ ਕਰੂੰ। ਦੇਖੋ, ਅਸੀਂ ਮੈਂ ਆਪਣੀ ਜਿਹੜੀ ਐਜੂਕੇਸ਼ਨ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਵਿਦਿਆਲਿਆ ਚੋਂ ਕੀਤੀ ਹੈ। ਗਿਆਨੀ ਮੇਵਾ ਸਿੰਘ ਜੀ ਭਿੰਡਰਾਂਵਾਲੇ ਨਾਲ ਰਹਿ ਕੇ ਮੈਂ ਉਹਨਾਂ ਤੋਂ ਵੀ ਵਿੱਦਿਆ ਹਾਸਲ ਕੀਤੀ ਹੈ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਵੀ ਮੈਂ ਵਿੱਦਿਆ ਹਾਸਲ ਕੀਤੀ ਹੈ। ਸਾਨੂੰ ਇੱਕ ਗੱਲ ਸਿਖਾਈ ਗਈ ਹੈ, ਕਿਉਂਕਿ ਸ਼੍ਰੋਮਣੀ ਅਸੀਂ ਕਿਸੇ ਡੇਰੇ ਤੋਂ ਨਹੀਂ ਪੜ੍ਹੇ ਹਾਂ, ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਅਧੀਨ ਵਿਦਿਆਲਿਆ ਚੋਂ ਪੜ੍ਹੇ ਹਾਂ। ਸਾਨੂੰ ਇੱਕ ਗੱਲ ਸਿਖਾਈ ਗਈ ਹੈ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਸਰਮੌਰ ਹੈ, ਅੱਜ ਵੀ ਸਰਮੌਰ ਹੈ, ਮੈਂ ਨਾ ਆਊਂਗਾ ਤਾਂ ਵੀ ਸਰਮੌਰ ਹੈ। ਇਹ ਠੀਕ ਹੈ ਕਿ ਸੰਸਥਾਵਾਂ ਤੇ ਬੈਠੇ ਵਿਅਕਤੀ ਜਿਹੜੇ ਆ, ਕਈ ਵਾਰੀ ਜੇ ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਆ ਤੇ ਤੁਹਾਨੂੰ ਉਹਨਾਂ ਦੀ ਜੇ ਆਲੋਚਨਾ ਵੀ ਕਰਨੀ ਪੈਂਦੀ ਹੈ ਤੇ ਇਸ ਢੰਗ ਦੇ ਨਾਲ ਕਰੋ ਕਿ ਸੰਸਥਾ ਦੀ ਛਵੀ ਨੂੰ ਕੋਈ ਨੁਕਸਾਨ ਨਾ ਪਹੁੰਚੇ, ਕਿਉਂਕਿ ਸਾਡੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਹਾਨ ਸੰਸਥਾ ਹੈ, ਮਹਾਨ ਰਹੇਗੀ, ਮਹਾਨ ਰਹਿਣੀ ਹੈ ਔਰ ਅੰਤਲੇ ਸਵਾਸ ਤੱਕ ਰਹੂਗੀ। ਇਹਦੀ ਛਵੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਅਸੀਂ ਕੋਈ ਗੱਲ ਨਹੀਂ ਜਿਹੜਾ ਉਹ ਕਰ ਸਕਦੇ, ਨਾ ਕੰਮ ਕਰ ਸਕਦੇ ਹਾਂ, ਨਾ ਗੱਲ ਕਰ ਸਕਦੇ ਹਾਂ। ਹਾਂ, ਵਿਅਕਤੀ ਬੈਠੇ ਹੈ, ਜੇ ਕੋਈ ਕਮੀ ਪੇਸ਼ੀ ਹੁੰਦੀ ਹੈ, ਵਿਅਕਤੀਆਂ ਦੀ ਆਲੋਚਨਾ ਜ਼ਰੂਰ ਹੁੰਦੀ ਹੈ, ਹੋਣੀ ਵੀ ਚਾਹੀਦੀ ਹੈ, ਪਰ ਇਸ ਢੰਗ ਨਾਲ ਤੁਹਾਡੇ ਸ਼ਬਦ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਕਿ ਆਲੋਚਨਾ ਕਰਦੇ ਵਕਤ ਜਿਸ ਪਦਵੀ ਤੇ ਉਹ ਬੈਠਾ ਉਸ ਪਦਵੀ ਦੀ ਛਵੀ ਨੂੰ ਨੁਕਸਾਨ ਨਹੀਂ ਪਹੁੰਚਣਾ ਚਾਹੀਦਾ।
ਪਰ ਸਿੰਘ ਸਾਹਿਬ, ਇੰਝ ਲੱਗ ਰਿਹਾ ਜਿਵੇਂ ਹਰਿਆਣਾ ਵਾਂਗ Punjab ਸਰਕਾਰ ਵੀ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ।
ਦੇਖੋ ਜੀ, ਇਹ ਤਾਂ ਸਾਨੂੰ ਸੋਚਣਾ ਚਾਹੀਦਾ ਕਿ ਪਰਿਸਥਿਤੀਆਂ ਕਿਉਂ ਹੋ ਗਈਆਂ ਕਿ ਸਰਕਾਰਾਂ ਜਿਹੜੀਆਂ ਸੰਸਥਾਵਾਂ ਦੇ ਉੱਤੇ ਕਬਜ਼ੇ ਕਰਨ ਲੱਗ ਗਈਆਂ।
ਸਿੰਘ ਸਾਹਿਬ, ਇੱਕ ਆਖਰੀ ਕੁਐਸਚਨ ਆ। ਇੱਕ ਸ਼੍ਰੋਮਣੀ ਕਮੇਟੀ ਮੈਂਬਰ ਨੇ ਸਿੱਖ ਰਹਿਤ ਮਰਿਆਦਾ ਦੇ ਉੱਤੇ ਟਿੱਪਣੀ ਕਰਦਿਆਂ ਕਿਹਾ ਵਾ ਕਿ ਇਹ ਤਾਂ ਇੱਕ ਖਰੜਾ ਆ,
ਆ ਦੇਖੋ ਜੀ, ਇੱਕ ਮੈਂਬਰ ਦੇ ਕਹਿਣ ਦੇ ਨਾਲ ਕੋਈ ਜਿਹੜੀ ਸਿੱਖ ਰਹਿਤ ਮਰਿਆਦਾ ਜਿਹੜੀ ਹੈ ਉਹ ਧੁੰਦਲੀ ਨਹੀਂ ਹੋ ਜਾਣੀ।
ਸਰ, ਪਿਛਲੇ ਲੰਮੇ ਸਮੇਂ ਤੋਂ ਰਹਿਤ ਮਰਿਆਦਾ ਨੂੰ ਲੈ ਕੇ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਰਹਿਤ ਮਰਿਆਦਾ ਨੂੰ ਅਦਾਲਤਾਂ ਦੇ ਵਿੱਚ ਕੋਟ ਕਰਦੀ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਰਿਆਦਾ ਨੂੰ ਛਾਪਦੀ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸੌ ਸਾਲ ਤੋਂ, ਜਦੋਂ ਤੋਂ ਇਹ ਮਰਿਆਦਾ ਜਿਹੜੀ ਹੈ ਉਹ ਛਪੀ ਹੈ, ਬਣੀ ਹੈ, ਉਹ ਇਹਦਾ ਪ੍ਰਚਾਰ ਪ੍ਰਸਾਰ ਕਰਦੇ ਰਹੇ ਹੈ। ਇਸ ਕਰਕੇ ਕਿਸੇ ਇੱਕ ਦੇ ਕਹਿਣ ਨਾਲ ਕੋਈ ਇਹਦੀ ਛਵੀ ਧੁੰਦਲੀ ਨਹੀਂ ਹੋਣੀ।
ਸਿੰਘ ਸਾਹਿਬ, ਅਜਿਹੀਆਂ ਪਰਿਸਥਿਤੀਆਂ ਲਈ ਸਿੱਧੇ ਤੌਰ ਤੇ ਤੁਸੀਂ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਜਿਹਦਾ ਹੱਲ ਕੀਤਾ ਜਾ ਸਕਦਾ?
ਇਹਦੀਆਂ ਪ੍ਰਸਥਿਤੀਆਂ ਲਈ ਅਸੀਂ ਸਾਰੇ ਜ਼ਿੰਮੇਵਾਰ ਹਾਂ ਜੀ। ਅਸੀਂ ਵੀ ਅਹੁਦਿਆਂ ਤੇ ਬੈਠੇ ਹਾਂ, ਸਾਰੇ ਜ਼ਿੰਮੇਵਾਰ ਹਾਂ।
ਅੱਜ ਮੰਗ ਕੀਤੀ ਜਾ ਰਹੀ ਹੈ ਜੀ ਸੋਸ਼ਲ ਮੀਡੀਆ ਕਿ ਭਗਵੰਤ ਮਾਨ ਨੇ ਜਿਸ ਤਰ੍ਹਾਂ ਦੇ ਨਾਲ ਦਖਲਅੰਦਾਜ਼ੀ ਕੀਤੀ ਹੈ, ਦਾੜੇ ਸੰਬੰਧੀ ਕੋਈ ਬੇਤੁਕੀ ਬਿਆਨਬਾਜ਼ੀ ਕੀਤੀ ਹੈ, ਉਹਨੂੰ ਤਲਬ ਕੀਤਾ ਜਾਣਾ ਚਾਹੀਦਾ।
ਦੇਖੋ, ਮੈਂ ਪਹਿਲਾਂ ਹੀ ਕਹਿ ਦਿੱਤਾ ਹੈਗਾ ਕਿ ਮੈਂ ਪਹਿਲੀ ਗੱਲ ਤਾਂ ਮੈਂ ਸੁਣੀ ਨਹੀਂ ਹੈ ਇਸ ਤਰ੍ਹਾਂ ਦੀ ਕੋਈ ਗੱਲਬਾਤ ਤੇ, ਪਰ ਇਹ ਜਿਹੜੀਆਂ ਜਿਹੜੇ ਅੱਜ ਕੱਲ੍ਹ ਨਾ ਰਾਜਨੀਤੀ ਦੇ ਵਿੱਚ ਜਿਹੜੀ ਆਪਾਂ ਇਹਨੂੰ ਪੰਜਾਬੀ ਦੇ ਵਿੱਚ ਕਹਿ ਦਈਏ ਮਾੜੀ ਭਾਸ਼ਾ ਦਾ ਇਸਤੇਮਾਲ ਜਿਹੜਾ ਲੀਡਰਾਂ ਵੱਲੋਂ ਕੀਤਾ ਜਾ ਰਿਹਾ, ਕਿਸੇ ਇੱਕ ਲੀਡਰ ਵੱਲੋਂ ਨਹੀਂ, ਸਾਰਿਆਂ ਲੀਡਰਾਂ ਵੱਲੋਂ, ਇਹ ਸਾਡੇ ਵਾਸਤੇ ਬਹੁਤ ਚਿੰਤਾ ਦੀ ਗੱਲ ਹੈ।
ਸਿੰਘ ਸਾਹਿਬ
ਅਹੁਦੇ ਅਹੁਦਿਆਂ ਤੇ ਬੈਠੇ ਬੰਦੇ, ਬੰਦਿਆਂ ਦੀ ਯੋਗਤਾ, ਬੰਦਿਆਂ ਦੀ ਉਮਰ, ਇਹਦਾ ਲਿਹਾਜ਼ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਸ਼ਬਦ ਜਿਹੜੇ ਆ ਐਸੇ ਬੋਲਣੇ ਚਾਹੀਦੇ ਆ ਕਿ ਅਹੁਦੇ ਤੇ ਵਿਅਕਤੀ ਵਿਅਕਤੀ ਪ੍ਰਤੀ ਜਿਹਦੇ ਪ੍ਰਤੀ ਸ਼ਬਦ ਬੋਲਦੇ ਆ ਉਸ ਅਹੁਦੇ ਦੀ ਤੋਹੀਨ ਨਾ ਹੋਵੇ। ਇਹ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ ਕਿ ਸ਼ਬਦ ਜਿਹੜੇ ਸਾਡੇ ਉਹ ਬਹੁਤੇ ਵਧੀਆ ਨਹੀਂ ਰਹਿ ਗਏ ਸਾਰੀਆਂ ਪਾਰਟੀਆਂ ਦੇ ਲੀਡਰਾਂ ਦੇ। ਉਹ ਭਾਰਤ ਦੇ ਵਿੱਚ, ਇਕੱਲੇ Punjab ਦੀ ਮੈਂ ਗੱਲ ਨਹੀਂ ਕਰਦਾ, ਪੂਰੇ ਭਾਰਤ ਦੇ ਵਿੱਚ ਤੁਸੀਂ ਜਿਹੜੀ ਲੈਂਗੁਏਜ ਸੁਣਦੇ ਹੋ ਲੀਡਰਾਂ ਦੀ ਔਰ ਹਲਕੇ ਪੱਧਰ ਦੇ ਉੱਤੇ ਜਾ ਕੇ ਜਿਹੜੀ ਬਿਆਨਬਾਜ਼ੀ ਹੁੰਦੀ ਹੈ, ਇਹ ਸਾਡੇ ਲਈ ਚਿੰਤਾ ਦਾ ਵਿਸ਼ਾ।
ਸਿੰਘ ਸਾਹਿਬ, ਆਖਰੀ ਸਵਾਲ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਪਾਵਰ ਹੈ।
ਇਕੱਤੀ ਮਾਰਚ ਦੋ ਹਜ਼ਾਰ ਨੂੰ ਵੇਦਾਂਤੀ ਜੀ ਨੇ
ਜਦੋਂ ਤੁਹਾਨੂੰ ਨਿਯੁਕਤ ਕੀਤਾ ਸੀ ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਤੁਹਾਡੇ ਖਿਲਾਫ ਮੰਦਾ ਪ੍ਰਚਾਰ ਕੀਤਾ ਸੀ। ਹੁਣ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣੀ ਆ ਗਏ ਨੇ, ਜਿਹੜੇ ਤੁਹਾਡੇ ਖਿਲਾਫ ਸੀ ਉਹ ਅੱਜ ਤੁਹਾਡੇ ਹੱਕ 'ਚ ਭੁਗਤ ਰਹੇ ਨੇ, ਉਹਨਾਂ ਦੇ ਖਿਲਾਫ ਭੁਗਤ ਰਹੇ ਨੇ।
ਮੈਂ ਸਮਝਦਾ
ਅਜਿਹੇ ਮਾਹੌਲ ਲਈ ਤੁਸੀਂ ਕੀ ਮੰਨਦੇ ਹੋ ਕੀ ਜ਼ਿੰਮੇ
ਮੈਂ ਇਹ ਸਮਝਦਾ ਕਿ ਸੋਸ਼ਲ ਮੀਡੀਆ ਤੇ ਉਸਤਤ ਜਾਂ ਸੋਸ਼ਲ ਮੀਡੀਆ ਤੇ ਨਿੰਦਾ, ਇਹ ਸਾਰਾ ਜੀ ਬੇਕਾਰ ਦੀਆਂ ਚੀਜ਼ਾਂ ਨੇ, ਫੇਕ ਵਰਲਡ ਹੈ ਇਹ। ਨਾ ਇਹਦੀ ਉਸਤਤ ਤੇ ਬਹੁਤੀ ਖੁਸ਼ ਹੋਣ ਦੀ ਲੋੜ ਹੈ, ਨਾ ਇਹਦੇ ਸੋਸ਼ਲ ਮੀਡੀਆ ਤੇ ਨਿੰਦਾ ਨਾਲ ਦੁਖੀ ਹੋਣ ਦੀ ਲੋੜ ਹੈ ਜੀ।
ਸਿੰਘ ਸਾਹਿਬ, ਇਕੱਤੀ ਇਕੱਤੀ ਮਾਰਚ ਦੋ ਹਜ਼ਾਰ ਨੂੰ ਜਥੇਦਾਰ ਅਕਾਲ ਤਖਤ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਸ਼੍ਰੋਮਣੀ ਕਮੇਟੀ ਨੂੰ ਇੱਕ ਚਿੱਠੀ ਲਿਖੀ ਸੀ ਕਿ ਤਖਤਾਂ ਦੇ ਜਥੇਦਾਰ ਦੀ ਨਿਯੁਕਤੀ, ਸੇਵਾ ਮੁਕਤੀ, ਕਾਰਜ ਖੇਤਰ, ਅਧਿਕਾਰ ਖੇਤਰ ਤੈਅ ਕੀਤਾ ਜਾਵੇ।
ਮਾੜਾ ਵਰਤਾਰਾ ਇਹ।
ਅੱਜ ਤੇਈ ਸਾਲ ਬੀਤ ਗਏ ਨੇ, ਅਜੇ ਤੱਕ ਨਹੀਂ ਹੋ ਸਕੀ।
ਉਹ ਅਸੀਂ ਵੀ ਦੋ ਵਾਰ ਰਿਮਾਈਂਡਰ ਭੇਜਿਆ ਜੀ।
ਉਸ ਤੋਂ ਇਲਾਵਾ ਪਿਛਲੇ ਦਿਨਾਂ 'ਚ ਧਾਮੀ ਸਾਹਿਬ ਨੇ ਵੀ ਕਿਹਾ ਸੀ ਕਿ ਜਥੇਦਾਰ ਸਾਹਿਬ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਸਿਸਟਮ ਵਿੱਚ ਲਿਆਉਣ ਵਾਸਤੇ ਇੱਕ ਸਬ ਕਮੇਟੀ ਦਾ ਗਠਨ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਹੀ ਜਥੇਦਾਰ ਦੀ ਜਿਹੜੀ ਹੈਗੀ ਆ ਮੁਕਤੀ ਹੋ ਸੇਵਾ ਮੁਕਤੀ ਹੋ ਜਾਂਦੀ ਹੈ ਤੇ ਨਵੇਂ ਜਥੇਦਾਰ ਦੀ ਨਿਯੁਕਤੀ ਵੀ ਹੋ ਜਾਂਦੀ।
ਅਸੀਂ ਵੀ ਦੋ ਵਾਰ ਰਿਮਾਈਂਡਰ ਸ਼੍ਰੋਮਣੀ ਕਮੇਟੀ ਨੂੰ ਭੇਜਿਆ। ਸੇਵਾ ਮੁਕਤੀ ਦੇ ਔਰ ਸੇਵਾ ਨਿਯੁਕਤੀ ਦੇ ਨਿਯਮ ਜਿਹੜੇ ਆ ਉਹ ਬਣਨੇ ਚਾਹੀਦੇ ਆ ਔਰ ਪੰਥ ਵੀ ਮੰਗ ਕਰਦਾ ਜੀ।
ਸਿੰਘ ਸਾਹਿਬ, ਜਿਸ ਤਰ੍ਹਾਂ ਐਸਜੀਪੀਸੀ ਪ੍ਰਧਾਨ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਇੱਛਾ ਆਪ ਜਤਾਈ ਸੀ ਤੇ ਇਹ ਜ਼ਿਆਦਾ ਤੁਸੀਂ
ਮੈਂ ਇੱਕ ਸਵਾਲ ਦਾ ਜਵਾਬ ਬਾਰ-ਬਾਰ ਮੈਂ ਦੇ ਦਿੱਤਾ ਜੀ ਇਹਦਾ। ਹੋਰ ਕੋਈ ਸਵਾਲ ਕਰੋ, ਨਵਾਂ ਸਵਾਲ ਕਰੋ।
ਇਹ ਹੁਣ ਆਏ ਨਾ ਜੀ, ਇਹ ਹੁਣ ਆਏ ਜੀ।
ਤੁਸੀਂ ਦੱਸ ਦਿਓ ਨਾ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਨਾਂ ਨੂੰ ਦੱਸ ਦਿਓ ਜੀ।
ਹਾਂ ਚਲੋ, ਹੋਰ ਸਵਾਲ ਕਰੋ ਜੀ ਕੋਈ। ਬਸ ਜੀ, ਹੋਰ ਕੋਈ ਪੁੱਛਣਾ ਪੁੱਛ ਲਓ।
ਚਾਹ ਪੀਂਦੇ ਆ ਜੀ।
ਸਿੰਘ ਸਾਹਿਬ, ਕੀ ਲੱਗਦਾ ਕਿ ਜਿਹੜੇ ਅਹੁਦੇ ਨੇ ਸਤਿਕਾਰਯੋਗ, ਇਹਨਾਂ ਪਰ ਰਾਜਨੀਤੀ ਭਾਰੀ ਨਹੀਂ
ਰਾਜਨੀਤੀ ਭਾਰੀ ਨਹੀਂ ਹੋਣੀ ਚਾਹੀਦੀ, ਧਰਮ ਭਾਰਾ ਹੋਣਾ ਚਾਹੀਦਾ ਹੈ,
ਚਾਹੀਦੀ? ਨਹੀਂ, ਪਰ ਹੈਗੀ ਨਹੀਂ
ਚਾਹੀਦੀ ਹੈਗੀ ਕਿ ਨਹੀਂ?
ਧਰਮ ਭਾਰਾ ਹੋਣਾ ਚਾਹੀਦਾ, ਧਰਮ ਭਾਰੂ ਹੋਣਾ ਚਾਹੀਦਾ, ਰਾਜਨੀਤੀ ਭਾਰੂ ਨਹੀਂ ਹੋਣੀ ਚਾਹੀਦੀ।
ਚਾਹੀਦੀ ਨਹੀਂ, ਹੈਗੀ ਹੈਗੀ। ਹਾਂਜੀ,
ਮੈਂ
ਮਤਲਬ ਹੈ।
ਪਰ
ਮੈਂ ਮੈਂ ਪਹਿਲਾਂ ਕਹਿ ਦਿੱਤਾ ਕਿ ਮੈਂ ਕਿਹਾ ਸੀ ਕਿ ਜਦੋਂ ਮੈਂ ਮੇਰੇ ਤੇ ਡਿੱਗਣ ਲੱਗੀ ਮੈਂ ਘਰ ਚੱਲ ਜੂੰਗਾ, ਮੈਂ ਚਲਾ ਗਿਆ ਘਰ।
ਨਹੀਂ ਲੱਗਦਾ ਕਿ ਲੱਗਦਾ ਕਿ ਰਾਜਨੀਤੀ ਹਾਵੀ ਹੈ।
ਸਿੰਘ ਸਾਹਿਬ, ਕਿੰਨੇ
ਹੁਣ ਮੈਂ ਬਹੁਤ ਸਕੂਨ ਨਾਲ ਸੌਂ ਰਿਹਾ ਔਰ ਆਪਦਾ ਸਿਮਰਨ ਭਜਨ ਨਿਤਨੇਮ ਜਿਹੜਾ ਕਿ ਜਿੰਨਾ ਹੋਣਾ ਚਾਹੀਦਾ ਸੀ ਇਸ ਪੋਸਟ ਤੇ ਬੈਠਿਆਂ, ਲੇਕਿਨ ਹੋ ਨਹੀਂ ਸੀ ਪਾ ਰਿਹਾ, ਉਹ ਹੁਣ ਮੈਂ ਕਰ ਰਿਹਾ, ਰਿਲੈਕਸ ਫੀਲ ਕਰ ਰਿਹਾ।
ਰਿਲੈਕਸ ਫੀਲ ਕਰ।
ਚਲੋ ਠੀਕ ਹੈ ਜੀ,
ਆ ਜਾਓ, ਚਾਹ ਪੀ
ਔਰ ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਹਮੇਸ਼ਾ ਨਾਲ ਰਹੂੰਗਾ ਜੀ।
ਬਸ ਹੁਣ ਚਾਹ ਪੀ।
ਮੈਂ ਉਹ ਮੇਰੇ ਮਿੱਤਰ ਨੇ, ਮੈਂ ਸਾਥ
ਸਿੰਘ ਸਾਹਿਬ ਹੁਣ ਚਾਹ ਪਿਲਾ ਦਈਏ ਵਧੀਆ ਜਿਹੀ।
ਪੂਰਾ ਸਹਿਯੋਗ ਰਹੂਗਾ ਉਹਨਾਂ ਦਾ।
ਪੂਰਾ ਸਹਿਯੋਗ ਰਹੂਗਾ ਜੀ,
ਚਲੋ ਕਾਕੇ ਕਰੋ ਬੰਦ, ਬਹਿ ਜਾਓ।
ਹੱਦਾਂ ਤੋਂ ਪਰੇ ਜਾ ਕੇ ਸਹਿਯੋਗ ਰਹੂਗਾ ਜੀ, ਆਪਦੀ ਲਿਮਿਟੇਸ਼ਨ ਤੋਂ ਪਰੇ ਜਾ ਕੇ ਸਹਿਯੋਗ ਰਹੂਗਾ। ਹੋਰ ਜੀ ਕੋਈ ਪੁੱਛਣਾ?
ਕਿੰਨਾ ਫ੍ਰੀ ਅੱਜ ਫੀਲ ਕਰਦੇ ਹੋ?
ਮੈਂ ਦੱਸਤਾ ਜੀ, ਮੈਂ ਵਧੀਆ ਜੀ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੱਜ਼ਤ ਨਾਲ ਜਾ ਰਹੇ।
ਵੈਸੇ ਪਿਛਲੇ ਤਕਰੀਬਨ ਚਾਲੀ ਕੁ ਸਾਲ ਦੇ ਇਤਿਹਾਸ 'ਚ ਪਹਿਲਾ ਜਥੇਦਾਰ ਹੋਊ ਜਿਹੜਾ ਇੱਜ਼ਤ ਨਾਲ ਗਿਆ।
ਚਲੋ ਬਹਿ ਜਾਓ। ਨਹੀਂ, ਮੈਨੂੰ ਇਹਦੇ ਬਾਰੇ ਪਤਾ ਨਹੀਂ ਜੀ, ਮੈਂ ਕਿਸੇ ਨੇ ਮੈਂ ਨਹੀਂ ਕਹਿ ਸਕਦਾ ਕਿ ਪਹਿਲੇ ਬੇਇੱਜ਼ਤ ਹੋ ਕੇ ਗਏ ਆ।
ਸਿੰਘ ਸਾਹਿਬ ਨਾਲ ਹੋਵੋ, ਸਿੰਘ ਸਾਹਿਬ ਨਾਲ ਹੋਵੋ, ਮਤਲਬ ਘਰੋਂ ਕੱਢ ਦਿਓ ਨਾ, ਦੂਰੀਆਂ ਖਤਮ ਕਰ ਦਿਓ।
ਮੈਂ ਇਹ ਸ਼ਬਦ ਨਹੀਂ ਬੋਲ ਸਕਦਾ ਕਿਉਂਕਿ ਮੈਂ ਆਓ ਸਿੰਘ ਸਾਹਿਬ ਕਿਉਂ ਡਰਦੇ ਹੋ? ਦਿੱਲੀ ਨਾਲ ਤਾਂ ਸਾਡੀ ਯਾਰੀ ਹੈ। ਆਪੇ ਜੋ ਕਹਿੰਦੇ ਆ ਤਾਂ ਹੈਗੀ ਆ ਫਿਰ।
ਸਿੰਘ ਸਾਹਿਬ
ਵਾਕਿਆ ਹੈਗੀ ਸਿੰਘ ਸਾਹਿਬ ਯਾਰੀ?
ਹਾਂ ਹੈਗੀ ਆ, ਕਿਉਂ ਹੈ ਨਹੀਂ ਜੀ? ਸਿੰਘ ਸਾਹਿਬ ਕਹਦੇ
ਦਿੱਲੀ ਵੀ ਕਈ ਤਰ੍ਹਾਂ ਦੀ ਹੈ ਜੀ।
ਦੇਖੋ, ਪੰਥ ਦਾ ਨੁਕਸਾਨ, ਸੰਸਥਾਵਾਂ ਦਾ ਨੁਕਸਾਨ, ਕਿਸੇ ਨਾਲ ਸਹਿਚਾਰ ਹੋਣਾ ਨਾ ਹੋਣਾ ਇਹ ਵੱਖਰਾ ਵਿਸ਼ਾ ਜੀ, ਲੇਕਿਨ ਪੰਥ ਦਾ ਨੁਕਸਾਨ, ਸੰਸਥਾਵਾਂ ਦਾ ਨੁਕਸਾਨ, ਕੌਮ ਦਾ ਨੁਕਸਾਨ ਇਹ ਕਦੇ ਸੁਪਨੇ 'ਚ ਨਹੀਂ ਸੋਚ ਸਕਦੇ। ਜੇ ਕੋਈ ਕਰੂਗਾ ਡਟ ਕੇ ਪਹਿਰੇਦਾਰੀ ਕਰਾਂਗੇ, ਭਾਵੇਂ ਜਿਹਦੇ ਨਾਲ ਯਾਰੀ ਹੈ ਜਾਂ ਨਹੀਂ ਹੈ ਜੀ। ਔਰ ਕੀਤੀ ਹੈ ਜੀ, ਕੋਈ ਨਿੱਜੀ ਕੰਮ ਨਹੀਂ ਲਿਆ ਜੀ, ਕੋਈ ਨਿੱਜੀ ਕੋਈ ਇੱਕ ਰੁਪਈਏ ਦਾ ਕੰਮ ਨਹੀਂ ਲਿਆ। ਜਦੋਂ ਗੱਲ ਕੀਤੀ ਹੈ ਠੋਕ ਕੇ ਕੀਤੀ ਹੈ, ਸੰਸਥਾ ਦੀ ਕੀਤੀ ਹੈ, ਪੰਥ ਦੀ ਕੀਤੀ ਹੈ ਔਰ ਪੰਥਕ ਸੋਚ ਦੀ ਕੀਤੀ ਹੈ ਜੀ, ਔਰ ਇਹ ਹੋਏ ਰਹੇਗੀ ਜੀ।
ਚਲੋ ਠੀਕ ਹੈ, ਆ ਜਾਓ ਪੁੱਤਰ, ਤੁਸੀਂ ਆ ਜਾਓ, ਬਸ ਚਾਹ ਪਿਲਾਓ,
ਬੈਠੋ ਜੀ।
ਆ ਜਾਓ, ਚਾਹ ਵਾਲੇ ਆ ਜਾਓ।
ਚਾਹ ਵਾਲੇ ਆ ਜਾਓ।
ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਰਹਿੰਦੇ ਆ ਬੜਾ ਪਿਆਰ ਬਖਸ਼ਿਆ, ਅੱਜ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬਤੌਰ ਜਥੇਦਾਰ ਸੇਵਾ ਸੌਂਪੀ ਗਈ ਹੈ।
ਤੇ ਮੈਂ ਉਹਨਾਂ ਨੂੰ ਬਹੁਤ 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 ਇਸ ਸੇਵਾ ਲਈ ਵਧਾਈ ਦਿੰਦਾ ਔਰ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਇਸੇ ਤਰ੍ਹਾਂ ਹੀ ਨਿਰਭੈਤਾ ਨਿਡਰਤਾ ਦੇ ਨਾਲ ਪਰਮੇਸ਼ਵਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਬਤੌਰ ਸੇਵਾ ਵਜੋਂ, ਸੇਵਾਦਾਰ ਵਜੋਂ ਉਹਨਾਂ ਪਾਸੋਂ ਸੇਵਾਵਾਂ ਲੈਂਦੇ ਰਹਿਣ। ਮੈਂ ਪੌਣੇ ਕੁ ਪੰਜ ਸਾਲ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਦੇ ਨਾਲ ਨਾਲ ਬਤੌਰ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾਵਾਂ ਨਿਭਾਈਆਂ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਤਰੁੱਠ ਕੇ ਮੇਰੇ ਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਪਾਸੋਂ ਸੇਵਾ ਲਈ ਹੈ। ਜਿੰਨੀ ਕੁ ਸੇਵਾ ਉਹਨਾਂ ਨੇ ਲਈ ਹੈ, ਮੈਂ ਕੀਤੀ ਹੈ ਔਰ ਉਹਨਾਂ ਨੇ ਮੈਨੂੰ ਨਿਰਭੈਤਾ ਬਖਸ਼ੀ ਹੈ, ਨਿਰਪੱਖਤਾ ਬਖਸ਼ੀ ਹੈ ਔਰ ਮੈਂ ਆਪਣੀ ਜਿਹੜੀ ਸੇਵਾ ਹੈ ਉਹ ਨਿਰਭੈਤਾ ਤੇ ਨਿਰਪੱਖਤਾ ਦੇ ਨਾਲ ਜਿਹੜੀ ਹੈ ਉਹ ਕੀਤੀ ਹੈ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਔਰ ਮੈਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਅਕਾਲ ਪੁਰਖ ਦਾ ਇਸ ਗੱਲੋਂ ਮੈਂ ਬਹੁਤ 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 ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਇਸ ਸੇਵਕ ਦੀ ਪੌਣੇ ਪੰਜ ਸਾਲ ਦੌਰਾਨ ਪੱਤ ਰੱਖੀ ਹੈ ਤੇ ਅੱਗੇ ਨੂੰ ਵੀ ਅਕਾਲ ਪੁਰਖ ਪੱਤ ਰੱਖੇਗਾ, ਇੱਜ਼ਤ ਰੱਖੇਗਾ।
ਸਿੰਘ ਸਾਹਿਬ, ਸਵੈ ਇੱਛਾ ਨਾਲ ਤੁਸੀਂ ਸੇਵਾ ਛੱਡੀ ਸੀ ਜਾਂ ਵਾਪਸ ਲਈ ਗਈ ਹੈ ਜੀ?
ਦੇਖੋ, ਗੱਲ ਇਹ ਹੈ ਵੀ ਦੋ ਤਖਤਾਂ ਦੀ ਸੇਵਾ ਸੀ ਮੇਰੇ ਕੋਲੇ, ਤਖਤ ਸ੍ਰੀ ਦਮਦਮਾ ਸਾਹਿਬ ਦੀ, ਤੇ ਮੈਂ ਜਦੋਂ ਆਸਟ੍ਰੇਲੀਆ ਗਿਆ ਤੇ ਮੈਂ ਉਸ ਵਕਤ ਜਿਹੜੇ ਸਾਡੇ ਚੀਫ ਸੈਕਟਰੀ ਆ ਉਹਨਾਂ ਨੂੰ ਬੁਲਾ ਕੇ ਕਹਿ ਦਿੱਤਾ ਸੀ ਕਿ ਮੈਂ ਜਿਹੜਾ ਹੁਣ ਸੇਵਾ ਤੋਂ ਮੁਕਤ ਹੋਣਾ ਚਾਹੁੰਦਾ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੁੰਦੀ ਹੈ ਤੇ ਮੇਰੇ ਤੋਂ ਦੋਵੇਂ ਤਖਤਾਂ ਦੀ ਸੇਵਾ ਜਿਹੜੀ ਹੈ ਉਹ ਲੈ ਕੇ ਕਿਸੇ ਯੋਗ ਗੁਰਸਿੱਖ ਨੂੰ ਸੌਂਪ ਸਕਦੀ ਹੈ।
ਬਹੁਤ ਸਾਰੇ ਸਵਾਲ ਉੱਠਦੇ ਨੇ, ਰਾਘਵ ਕਰਕੇ ਵੀ ਹੋਇਆ ਜੀ, ਇਹਦੇ ਬਾਰੇ ਤੁਸੀਂ ਥੋੜਾ ਜਿਹਾ ਕਲੀਅਰ ਕਰ ਦਿਓ ਜੀ।
ਨਹੀਂ, ਇਹ ਇਹਦੇ ਕਰਕੇ ਕੋਈ ਐਸੀ ਗੱਲ ਨਹੀਂ ਹੈ, ਨਾ ਹੀ ਕੋਈ ਵੱਡਾ ਇਸ਼ੂ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਠੀਕ ਕੀਤਾ, ਮੈਨੂੰ ਕੋਈ ਇਤਰਾਜ਼ ਨਹੀਂ।
ਸਿੰਘ ਸਾਹਿਬ, Punjab ਸਰਕਾਰ ਵੱਲੋਂ ਜੋ ਹੁਣ ਕੀਤਾ ਗਿਆ ਹੈ ਗੁਰਬਾਣੀ ਦੇ ਨਾਂ ਤੇ ਇਸ ਦੀ ਦਖਲਅੰਦਾਜ਼ੀ ਕਰਨ ਦੇ ਸੰਬੰਧ 'ਚ ਇੱਕ ਬਿੱਲ ਪਾਸ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, Punjab ਸਰਕਾਰ ਨੇ ਜਿਹੜਾ ਬਿੱਲ ਪਾਸ ਕੀਤਾ ਉਹ ਵੈਲਿਡ ਹੈ ਜਾਂ ਨਹੀਂ ਵੈਲਿਡ ਹੈ, ਇਹ ਤਾਂ ਜਿਹੜੇ ਕਾਨੂੰਨ ਦੇ ਮਾਹਰ ਹੈ ਜਾਂ ਗੁਰਦੁਆਰਾ ਐਕਟ ਦੇ ਜਿਹੜੇ ਮਾਹਰ ਹੈ ਉਹ ਦੱਸ ਸਕਦੇ ਨੇ। ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਸਾਨੂੰ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਬਣਨ ਤੋਂ ਗੁਰੇਜ਼ ਕਰਨਾ ਚਾਹੀਦਾ ਸੀ, ਰੋਕਣਾ ਚਾਹੀਦਾ ਸੀ। ਪਰਿਸਥਿਤੀਆਂ ਬਣਨੀਆਂ ਨਹੀਂ ਸੀ ਚਾਹੀਦੀਆਂ ਕਿ ਸਰਕਾਰ ਨੂੰ ਇਹ ਕੰਮ ਕਰਨ ਦੀ ਜਿਹੜੀ ਹੈ ਉਹ ਲੋੜ ਪਈ। ਇਹ ਉੱਨੀ ਸੌ ਪੱਚੀ ਜਿਹੜਾ ਗੁਰਦੁਆਰਾ ਐਕਟ ਹੈ ਉਹਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਗਿਆ, ਕਿਉਂਕਿ ਮਾਸਟਰ ਤਾਰਾ ਸਿੰਘ ਤੇ ਨਹਿਰੂ ਦੇ ਦਰਮਿਆਨ ਉੱਨੀ ਸੌ ਉਨਾਹਠ ਦੇ ਵਿੱਚ ਜਨਵਰੀ ਦੇ ਵਿੱਚ ਇੱਕ ਕੰਪਰੋਮਾਈਜ਼ ਹੋਇਆ ਸੀ, ਜਿਹਨੂੰ ਮਾਸਟਰ ਤਾਰਾ ਸਿੰਘ ਨਹਿਰੂ ਪੈਕਟ ਕਹਿੰਦੇ ਆ। ਉਹਦੇ ਵਿੱਚ ਇਹ ਮੱਦ ਜਿਹੜੀ ਹੈ ਦਰਜ ਕੀਤੀ ਗਈ ਸੀ ਕਿ ਕੋਈ ਵੀ ਅਮੈਂਡਮੈਂਟ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਊਸ 'ਚ ਪਾਸ ਕੀਤੇ ਬਿਨਾਂ ਕੋਈ ਵੀ ਸਰਕਾਰ ਜਿਹੜੀ ਹੈ ਉਹ ਨਹੀਂ ਕਰ ਸਕਦੀ।
ਔਰ ਕਦੇ ਕੀਤੀ ਵੀ ਨਹੀਂ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ। ਪਹਿਲੀ ਵਾਰ ਹੋਇਆ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਹਰਿਆਣਾ ਸਰਕਾਰ ਨੇ ਬਣਾਈ। ਚਲੋ ਉਹਨਾਂ ਨੇ ਜਿਹੜਾ Punjab ਪੁਨਰਗਠਨ ਐਕਟ ਉੱਨੀ ਸੌ ਛਿਆਹਠ ਸੀਗਾ, ਉਹਦੇ ਵਿੱਚ ਇੱਕ ਮੱਦ ਸੀਗੀ ਕਿ ਹਰਿਆਣਾ ਜਿਹੜੀ ਆਪਣੀ ਕਾਰਪੋਰੇਸ਼ਨ ਵੱਖਰੀ ਬਣਾ ਸਕਦੀ ਹੈ। ਉਸ ਨੇ ਉਸ ਮੱਦ ਦੇ ਹਵਾਲੇ ਦੇ ਨਾਲ ਜਿਹੜਾ ਆਪਣੀ ਵੱਖਰੀ ਕਮੇਟੀ ਬਣਾ ਲਈ। ਪਰ ਜਿਹੜਾ ਹਰਿਆਣੇ ਗੁਰਦੁਆਰਾ ਦਾ ਪ੍ਰਬੰਧ ਜਿਹੜਾ ਹੈਗਾ ਉੱਨੀ ਸੌ ਪੱਚੀ ਐਕਟ ਦੇ ਤਹਿਤ ਸ਼੍ਰੋਮਣੀ ਕਮੇਟੀ ਕਰ ਰਹੀ ਸੀ, ਉਹ ਕਿਸੇ ਢੰਗ ਦੇ ਨਾਲ ਉਹ ਲੈ ਨਹੀਂ ਸੀ ਸਕਦੇ, ਕਿਉਂਕਿ ਉੱਨੀ ਸੌ ਪੱਚੀ ਐਕਟ ਦੇ ਤਹਿਤ ਹਰਿਆਣੇ ਦੇ ਗੁਰਦੁਆਰੇ ਜਿਹੜੇ ਹੈ ਉਹ ਨੋਟੀਫਾਈਡ ਹੈ, ਔਰ ਜਿੰਨਾ ਚਿਰ ਉਹ ਡੀ ਨੋਟੀਫਾਈਡ ਨਹੀਂ ਹੁੰਦੇ ਉਹ ਪ੍ਰਬੰਧ ਜਿਹੜਾ ਉਹਨਾਂ ਦਾ ਇਨਲੀਗਲ ਹੈ, ਔਰ ਡੀ ਨੋਟੀਫਾਈਡ ਗੁਰਦੁਆਰੇ ਕਰਨ ਦਾ ਅਧਿਕਾਰ ਜਿਹੜਾ ਹੈ ਉਹ ਭਾਰਤੀ ਸੰਸਦ ਕੋਲ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੁਪਰੀਮ ਕੋਰਟ ਦੇ ਵਿੱਚ ਇਹ ਪੀਐਲ ਪਾਉਣੀ ਚਾਹੀਦੀ ਹੈ ਕਿ ਜਿੰਨਾ ਚਿਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗੁਰਦੁਆਰੇ ਹੈ ਉਹ ਜਦੋਂ ਡੀ ਨੋਟੀਫਾਈ ਨਹੀਂ ਹੋਏ, ਅਜੇ ਵੀ ਐਕਟ ਉੱਨੀ ਸੌ ਪਚਾਸੀ ਦੇ ਅੰਡਰ ਉਹ ਨੋਟੀਫਾਈ ਹੈ, ਤੇ ਉਹ ਪ੍ਰਬੰਧ ਜਿਹੜਾ ਉਹ ਕਿਵੇਂ ਸੰਭਾਲ ਸਕਦੇ ਆ? ਤੇ ਮੈਂ ਸਮਝਦਾ ਕਿ ਮਾਸਟਰ ਤਾਰਾ ਸਿੰਘ ਤੇ ਪੰਡਤ ਜਵਾਹਰ ਲਾਲ ਨਹਿਰੂ ਜੋ ਉਸ ਵਕਤ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਦਾ ਜਿਹੜਾ ਪੈਕਟ ਸੀਗਾ ਹੋਇਆ ਕਿ ਸਰਕਾਰਾਂ ਜਿਹੜੀਆਂ ਇੰਟਰਵੀਨ ਨਹੀਂ ਕਰਨਗੀਆਂ ਧਾਰਮਿਕ ਮਾਮਲਿਆਂ 'ਚ, ਉਹਦੀ ਉਲੰਘਣਾ ਜਿਹੜੀ ਹੈ ਉਹ ਕਿਸੇ ਵੀ ਸਰਕਾਰ ਨੂੰ ਨਹੀਂ ਕਰਨੀ ਚਾਹੀਦੀ, ਇਹਦੇ ਨਾਲ ਬੇਵਿਸ਼ਵਾਸੀ ਦਾ ਮਾਹੌਲ ਪੈਦਾ ਹੁੰਦਾ।
ਜਿਹੜਾ ਵਿਧਾਨ ਸਭਾ 'ਚ ਗੁਰੂ ਸਾਹਿਬ ਵੱਲੋਂ ਬਖਸ਼ੇ ਸਿੱਖੀ ਸਰੂਪ ਦਾ ਮਜ਼ਾਕ ਉਡਾਇਆ ਗਿਆ ਦਾੜੇ ਦਾ,
ਨਹੀਂ, ਮੈਂ ਉਹ ਸੁਣਿਆ ਨਹੀਂ ਕੀ ਹੈ, ਮੈਨੂੰ ਅਜੇ ਇਹਦੇ ਬਾਰੇ ਜਾਣਕਾਰੀ
ਸਿੰਘ ਸਾਹਿਬ, ਇੱਕ
ਨਹੀਂ, ਉਹ ਕਹਿੰਦੇ ਜੀ ਕਿ ਜਿਹੜੀ ਅਸੀਂ ਦਾੜੀਆਂ ਵਾਲਿਆਂ ਨਾਲੋਂ ਮੈਂ ਚੰਗਾ, ਸੱਚਾ ਸੁੱਚਾ ਵਾਂ, ਪਰ ਉਹਨਾਂ ਨਾਲੋਂ ਮੈਂ ਚੰਗਾ ਨਹੀਂ।
ਨਹੀਂ। ਦੇਖੋ
ਕਦੇ ਬੰਨ ਲੈਂਦੇ, ਕਦੇ ਖੁੱਲੀ ਛੱਡ ਦਿੰਦੇ, ਇਸ ਤਰ੍ਹਾਂ ਕਰਕੇ ਮਜ਼ਾਕ ਉਡਾਇਆ ਗਿਆ।
ਦੇਖੋ ਸਿੱਖ ਰਹਿਤ ਮਰਿਆਦਾ ਦੇ ਵਿੱਚ ਦੋ ਤਰ੍ਹਾਂ ਦੀ ਰਹਿਤ ਹੈ, ਇੱਕ ਸਾਖੀ ਰਹਿਤ ਹੈ, ਇੱਕ ਪੰਥਕ ਰਹਿਤ ਹੈ। ਸਾਖੀ ਰਹਿਤ ਦੇ ਵਿੱਚ ਸਾਡਾ ਅੰਮ੍ਰਿਤਧਾਰੀ ਹੋਣਾ, ਨਿਤਨਾਮੀ ਹੋਣਾ ਜਿਹੜਾ ਹੈਗਾ ਤੇ ਸਾਬਤ ਸੂਰਤ ਹੋਣਾ, ਇਹ ਬੜਾ ਲਾਜ਼ਮੀ ਹੈ। ਪੰਥਕ ਰਹਿਤ ਦੇ ਵਿੱਚ ਪੰਥ ਦਾ ਖਿਆਲ ਰੱਖਣਾ, ਪੰਥ ਦੇ ਮਸਲਿਆਂ ਨੂੰ ਜਿਹੜਾ ਤਰਜੀਹ ਦੇਣੀ, ਇਹ ਜਿਹੜਾ ਅਹਿਮ ਆਉਂਦਾ। ਤਾਂ ਸਿੱਖ ਲਈ ਜਿਹੜਾ ਸਾਖੀ ਰਹਿਤ ਤੇ ਪੰਥਕ ਰਹਿਣੀ, ਸਾਖੀ ਰਹਿਣੀ ਤੇ ਪੰਥਕ ਰਹਿਣੀ ਦੋਨੇ ਬੜੀਆਂ ਜ਼ਰੂਰੀ ਹੈ। ਇਸ ਕਰਕੇ ਕਿਸੇ ਦਾ ਕਹਿਣਾ ਕਿ ਦਾੜੀ ਵਾਲਾ ਜਿਹੜਾ ਉਹ ਸਿੱਖ ਨਹੀਂ ਆ, ਜਾਂ ਜਿਹੜਾ ਬਿਨਾਂ ਦਾੜੀ ਤੋਂ ਉਹੀ ਸਿੱਖ ਹੋ ਸਕਦਾ ਜਾਂ ਦਾੜੀ ਵਾਲੇ ਦੇ ਅੰਦਰ ਸਿੱਖੀ ਨਹੀਂ, ਮੈਂ ਨਾ ਬੇਮਾਇਨੇ ਗੱਲਾਂ।
ਇੱਕ ਸਵਾਲ ਰਿਪੀਟ ਕਰ ਰਿਹਾ ਸਿੰਘ ਸਾਹਿਬ, ਜ਼ਿਆਦਾਤਰ ਪ੍ਰਚਾਰ ਇਹ ਕੀਤਾ ਗਿਆ ਕਿ ਤੁਹਾਨੂੰ ਜਬਰੀ ਅਹੁਦੇ ਤੋਂ ਉਤਾਰਿਆ ਗਿਆ ਹੈ। ਤੁਸੀਂ ਇੱਕ ਵਾਰੀ ਗੱਲ ਦੁਬਾਰਾ ਕਲੀਅਰ ਕਰਿਓ,
ਨਹੀਂ, ਇੱਦਾਂ ਦੀ ਮੈਂ ਨਹੀਂ ਸਮਝਦਾ ਹੈਗਾ, ਕਿਉਂਕਿ ਮੈਂ ਚੀਫ ਸੈਕਟਰੀ ਨੂੰ ਪਹਿਲਾਂ ਹੀ ਕਹਿ ਕੇ ਗਿਆ ਸੀਗਾ ਕਿ ਜੇ ਸ਼੍ਰੋਮਣੀ ਕਮੇਟੀ ਚਾਹੁੰਦੀ ਹੈ ਤੇ ਮੇਰੇ ਤੋਂ ਦੋਵੇਂ ਤਖਤਾਂ ਦੀ ਸੇਵਾ ਲੈ ਸਕਦੀ ਹੈ।
ਰਿਪੀਟ ਕਰ ਦਿਓ।
ਮੈਂ ਅੱਜ ਵੀ ਮਤਲਬ ਜੇ ਚਾਹੁੰਦੀ ਹੈ ਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਸੇਵਾ ਛੱਡਣ ਨੂੰ ਵੀ ਤਿਆਰ ਮੈਂ ਬਿਲਕੁਲ ਖੁਸ਼ ਹਾਂ ਜੀ, ਔਰ
ਪਰ ਮੰਨਿਆ ਜਾਵੇ ਤੁਸੀਂ ਸਵੈਚਛਾ ਦੇ ਨਾਲ।
ਸਿੰਘ ਸਾਹਿਬ, ਇੱਕ ਅਕਾਲੀ ਲੀਡਰ ਪਹਿਲਾਂ ਤੁਹਾਡੇ ਖਿਲਾਫ ਬਿਆਨਬਾਜ਼ੀ ਕਰਦਾ ਸੀ, ਕੱਲ ਉਹਨੇ ਨਵੇਂ ਸਿੰਘ ਸਾਹਿਬ ਦੇ ਉੱਤੇ ਵੀ ਟਿੱਪਣੀ ਕੀਤੀ ਹੈ।
ਅਕਾਲ ਪੁਰਖ ਦਾ ਧੰਨਵਾਦ। ਕਿਹੜੇ ਅਕਾਲੀ ਲੀਡਰ ਨੇ?
ਸਰਦਾਰ ਵਿਰਸਾ ਸਿੰਘ ਵਲਟੋਹਾ ਬਾਰ-ਬਾਰ ਪਹਿਲਾਂ ਤੁਹਾਡੇ ਤੇ ਟਿੱਪਣੀਆਂ ਕਰਦੇ ਸੀ, ਅੱਜ ਕੱਲ ਉਹਨਾਂ ਨੇ ਨਵੇਂ ਸਿੰਘ ਸਾਹਿਬ ਦੇ ਬਾਰੇ ਵਿੱਚ ਵੀ ਟਿੱਪਣੀ ਕੀਤੀ ਹੈ। ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਦੇਖੋ ਉਹਨੇ ਮੈਨੂੰ ਨਾ ਕਿਸੇ ਜਾਣਕਾਰੀ ਦਿੱਤੀ ਹੈ ਵੀ ਵਿਰਸਾ ਸਿੰਘ ਵਲਟੋਹੇ ਨੇ ਆਪਣੀ ਇੱਕ ਵਾਲ ਦੇ ਉੱਤੇ ਪਾਇਆ ਕਿ ਜਥੇਦਾਰ ਲਈ ਕਥਾਵਾਚਕ, ਗ੍ਰੰਥੀ ਜਾਂ ਮਤਲਬ ਰਾਗੀ ਹੋਣਾ ਜਾਂ ਵਿਦਵਾਨ ਹੋਣਾ ਕੋਈ ਬਹੁਤਾ ਜ਼ਰੂਰੀ ਨਹੀਂ ਹੈ, ਜਥੇਦਾਰ ਨੂੰ ਦਲੇਰ ਹੋਣਾ ਚਾਹੀਦਾ, ਜਥੇਦਾਰ ਨੂੰ ਹਿੰਮਤ ਹਿੰਮਤ ਵਾਲਾ ਹੋਣਾ ਚਾਹੀਦਾ। ਤੇ ਮੈਨੂੰ ਲੱਗਦਾ ਕਿ ਇਸ ਵਕਤ ਵਿਰਸਾ ਸਿੰਘ ਵਲਟੋਹੇ 'ਚ ਦਲੇਰੀ ਹਿੰਮਤ ਬਹੁਤ ਜ਼ਿਆਦਾ ਹੈ, ਤੇ ਮੈਂ ਸ਼੍ਰੋਮਣੀ ਕਮੇਟੀ ਨੂੰ ਕਹੂੰਗਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਜਥੇਦਾਰ ਸੇਵਾ ਜਿਹੜੀ ਆ ਉਹ ਵਿਰਸਾ ਸਿੰਘ ਵਲਟੋਹੇ ਨੂੰ ਦੇ ਦੇ, ਤੇ ਤਾਂ ਕਿ ਜਿਹੜਾ ਕੋਈ ਉਹਨਾਂ ਨੇ ਕਰਾਉਣਾ ਹੈਗਾ ਕਰਾ ਲੈਣ ਜੀ।
ਸਿੰਘ ਸਾਹਿਬ, ਤੁਸੀਂ ਅ, ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਵੀ ਕੀਤਾ ਸੀ ਕਿ ਆਪਣਾ ਚੈਨਲ ਸ਼ੁਰੂ ਕੀਤਾ ਜਾਵੇ, ਪਰ ਉਸ ਤੋਂ ਬਾਅਦ ਇਹ ਭੰਬਲਭੂਸਾ ਬਣ ਗਿਆ। ਉਸ ਤੋਂ ਬਾਅਦ ਉਹ ਵਿਧਾਨ ਸਭਾ ਦੇ ਵਿੱਚ ਬਿੱਲ ਆ ਗਿਆ।